ਵਾਰਡ ਨੰਬਰ ਉਨਤਾਲੀ ਦੇ ਅਧੀਨ ਆਉਂਦੇ ਢਾਕੀ ਵਿਖੇ ਇੱਕ ਬੈਠਕ ਦਾ ਆਯੋਜਨ ਪਾਰਸ਼ਦ ਸੰਗੀਤਾ ਸ਼ਰਮਾ ਤੇ ਉਹਨਾਂ ਦੇ ਬੇਟੇ ਰਜਤ ਸ਼ਰਮਾ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਰੂਪ ਵਿੱਚ ਕਾਂਗਰਸ ਕਮੇਟੀ ਪੰਜਾਬ ਦੇ ਖਜ਼ਾਨਚੀ ਅਤੇ ਸਾਬਕਾ ਵਿਧਾਇਕ ਅਮਿਤ ਵਿਜ, ਸਾਬਕਾ ਜ਼ਿਲ੍ਹਾ ਪ੍ਰਧਾਨ ਰੰਜਨਾ ਮਹਾਜਨ, ਜ਼ਿਲ੍ਹਾ ਪ੍ਰਧਾਨ ਬਿੱਟੂ ਅਗਰਵਾਲ, ਜ਼ਿਲ੍ਹਾ ਯੂਥ ਪ੍ਰਧਾਨ ਅਭਿਅਮ ਸ਼ਰਮਾ, ਇਸ ਇਲਾਕੇ ਦੇ ਆਬਜ਼ਰਵਰ ਅਰਵਿੰਦ ਸ਼ਰਮਾ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਨਿੱਘਾ ਸਵਾਗਤ ਮੌਜੂਦ ਵਾਰਡ ਵਾਸੀਆਂ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਭਾਰੀ ਇਕੱਠ ਮਹਿਲਾਵਾਂ ਦਾ ਵੇਖਣ ਨੂੰ ਮਿਲਿਆ ਤੇ ਆਪਣੀ ਗੱਲ ਰੱਖਦਿਆਂ ਹੋਇਆਂ ਪੰਜਾਬ ਕਾਂਗਰਸ ਕਮੇਟੀ ਦੇ ਖਜ਼ਾਨਚੀ ਅਮਿਤ ਵਿਜ ਅਤੇ ਰਜਤ ਸ਼ਰਮਾ ਨੇ ਕਿਹਾ ਕਿ ਰਾਤ ਦੇ ਵੇਲੇ ਹੋਏ ਇਸ ਬੈਠਕ ਵਿੱਚ ਜਿੰਨਾ ਇਕੱਠ ਔਰਤਾਂ ਦਾ ਦੇਖਣ ਨੂੰ ਮਿਲਿਆ ਹੈ, ਉਹ ਵੇਖ ਕੇ ਉਹਨਾਂ ਨੂੰ ਭਾਰੀ ਖੁਸ਼ੀ ਹੁੰਦੀ ਹੈ। ਇਹ ਇੱਕ ਇਹੋ ਜਿਹਾ ਮੌਕਾ ਹੁੰਦਾ ਹੈ ਜਿੱਥੇ ਔਰਤਾਂ ਆਪਣੇ ਘਰਾਂ ਦੇ ਕੰਮਾਂ ਵਿੱਚ ਪੂਰੀ ਤਰ੍ਹਾਂ ਵਿਅਸਤ ਹੁੰਦੀਆਂ ਨੇ ਤੇ ਮੌਕਾ ਕੱਢ ਕੇ ਉਹ ਉਹਨਾਂ ਦੀ ਇਸ ਬੈਠਕ ਵਿੱਚ ਆਈਆਂ ਨੇ। ਇਥੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਔਰਤਾਂ ਨੂੰ ਝਾਂਸਾ ਦਿੱਤਾ ਗਿਆ ਸੀ ਇੱਕ ਇੱਕ ਹਜ਼ਾਰ ਰੁਪਇਆ ਦੇਣ ਦਾ, ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੀਆਂ ਨੇ। ਉਹਨਾਂ ਨੇ ਕਿਹਾ ਕਿ ਉਹ ਇਸ ਮੌਕੇ ਤੇ ਕਾਂਗਰਸ ਪਾਰਟੀ ਦੇ ਚੁਣਾਵੀ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਆਪਣਾ ਪੂਰਾ ਸਹਿਯੋਗ ਦੇ ਰਹੀਆਂ ਨੇ ਤੇ ਨਾਲ ਉਹਨਾਂ ਨੇ ਇਹ ਵੀ ਭਰੋਸਾ ਦਵਾਇਆ ਹੈ ਕਿ ਉਹ ਉਹਨਾਂ ਨੂੰ ਆਪਣਾ ਵੋਟ ਦੇ ਕੇ ਜੇਤੂ ਬਣਾਉਣਗੀਆਂ। ਉਹਨਾਂ ਨੇ ਕਿਹਾ ਕਿ ਮਹਿਲਾ ਸ਼ਕਤੀ ਇੱਕ ਇਹੋ ਜਿਹੀ ਸ਼ਕਤੀ ਹੈ ਕਿ ਜਿਹੜੀ ਤੁਹਾਡੀ ਜਿੱਤ ਨੂੰ ਯਕੀਨੀ ਵੀ ਬਣਾਉਂਦੀ ਹੈ ਤੇ ਜਿੱਤ ਨੂੰ ਪੂਰਨਤਾ ਵੀ ਪ੍ਰਦਾਨ ਕਰਦੀ ਹੈ।
ਪਹਿਲੇ ਰਜਤ ਜੀ ਦਾ thanks ਕਰਨਾ ਕਿ ਉਹਨਾਂ ਨੇ ਵਾਰਡ 'ਚ ਮੀਟਿੰਗ ਰੱਖੀ ਹੈ ਔਰ ਕਾਂਗਰਸ ਦੀ ਹਮੇਸ਼ਾ ਪ੍ਰਾਇੋਰਟੀ ਯੁਵਾ, ਵਿਮਨ, ਔਰਤ, ਬੇਟੀਆਂ ਰਹੀਆਂ ਜੀ, ਕਿਸਾਨ ਰਿਹਾ ਹੈ। ਔਰ ਸਾਡਾ ਜਿਹੜਾ ਮੈਨੀਫੈਸਟੋ ਵੀ ਹੈ, ਚਾਰ ਨਿਆਏ ਵੀ ਹੈ ਔਰ ਚ ਔਰਤ ਵੀ ਕਵਰਡ ਹੈ ਪ੍ਰੋਪਰਲੀ, ਸਭ ਤੋਂ ਪਹਿਲੇ ਪ੍ਰਾਇੋਰਟੀ 'ਚ ਤੇ ਯੁਵਾ ਵੀ ਹੈ। ਤੇ ਜਿਹਦੇ ਵਿੱਚ ਅਸੀਂ ਇੱਕ ਲੱਖ ਰੁਪਇਆ ਸਾਲ ਦਾ ਇੱਕ ਔਰਤ ਨੂੰ ਤਾਕਤ ਦੇਣ ਵਾਸਤੇ ਦੇ ਰਹੇ ਹਾਂ, ਪਰਿਵਾਰ 'ਚ ਇੱਕ ਔਰਤ ਨੂੰ। ਤੇ ਯੁਵਾ ਜੇ ਗ੍ਰੈਜੂਏਸ਼ਨ ਕਰਦਾ ਹੈ ਤਾਂ ਕਿ ਉਹ ਜੇ ਜੇ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ ਤਾਂ ਉਹ ਇੱਕ ਸਾਲ ਵਾਸਤੇ ਲੱਖ ਰੁਪਇਆ ਉਹਨਾਂ ਨੂੰ ਮਿਲ ਜਾਏ ਤਾਂ ਕਿ ਆਪਣੀ ਨੌਕਰੀ ਲੱਭ ਲੈਣ ਜਾਂ ਆਪਣਾ ਅੱਗੇ ਉਹ ਹਿਸਾਬ ਕਰ ਲੈਣ, ਪੜ੍ਹ ਲੈਣ, ਤਾਂ ਕਿ ਉਹ ਇੱਕ ਸਾਲ 'ਚ ਆਪਣੀ ਨੌਕਰੀ ਲੱਭ ਲੈਣ। ਮੈਨੂੰ ਲੱਗਦਾ ਕਿ ਮਹਿੰਗਾਈ ਦਾ ਬਹੁਤ ਅਸਰ ਹੈ। ਆਮ ਆਦਮੀ ਪਾਰਟੀ ਦਾ ਤੇ ਕਾਰਜਸ਼ੈਲੀ ਦੀ ਮੈਂ ਗੱਲ ਹੀ ਨਹੀਂ ਕਰਦਾ, ਉਹ ਤੇ ਪੂਰੀ ਤਰ੍ਹਾਂ ਫੇਲ ਹੋ ਗਈ ਹੈ। ਤੇ ਤੁਸੀਂ ਯਾਰ ਦੇਖ ਲਓ ਜਿਸ ਤਰ੍ਹਾਂ ਲੋਕਾਂ ਨੂੰ ਕਾਂਗਰਸ ਨਾਲ ਵੱਧ ਚੜ੍ਹ ਕੇ ਜੋਸ਼ ਹੈ, ਵਿਸ਼ਵਾਸ ਹੈ, ਤੇ ਅਸੀਂ ਇਹ ਥੰਪਿੰਗ ਮੈਜੋਰਟੀ ਨਾਲ ਜਿੱਤਾਂਗੇ। ਔਰ ਨਾਲ ਮੈਂ ਅੱਜ thanks ਕਰਨਾ, ਸਾਡੇ ਕਾਂਗਰਸ ਦੇ ਬਹੁਤ ਹੀ ਸੀਨੀਅਰ ਲੀਡਰ A I C C ਤੋਂ ਆਬਜ਼ਰਵਰ ਆਏ ਨੇ, ਹਰਿੰਦਰ ਸ਼ਰਮਾ ਜੀ, ਸਾਡੇ ਉੱਤਰਾਖੰਡ ਦੇ ਬਹੁਤ ਹੀ ਸੀਨੀਅਰ ਲੀਡਰ ਨੇ ਔਰ ਮੈਂ ਉਹਨਾਂ ਦਾ welcome ਕਰਨਾ ਤੇ ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਸਾਡੇ ਜੋ ਵੀ ਪਾਰਟੀ ਦੀ ਸਾਡੇ ਮੈਨੀਫੈਸਟੋ ਹੈ, ਜੋ ਸਾਡੀ ਸੋਚ ਹੈ, ਉਹ ਲੋਕਾਂ ਨੂੰ, ਸਾਡੇ ਪਠਾਨਕੋਟ ਨੂੰ ਦੱਸਣ।
मैं अमृतसर से आज जब गुरदासपुर से होता हुआ यहाँ पर आया हूँ पठानकोट में, तो हर जगह मैंने देखा कि बहुत बड़ी संख्या में कांग्रेस के लोग हर जगह पब्लिक मीटिंग कर रहे हैं और जो जनता में आक्रोश है, जो अभी वर्तमान में सरकार है, उसने विकास के सारे काम रोक दिए हैं और पठानकोट में विशेषकर अमित ने जो जब एम एल ए थे, तो जनता के जो जितना उत्साह और दिखाई दे रहा है, उससे लगता है कि कांग्रेस बहुत बड़े मार्जिन से ये विधानसभा सीट जो है कांग्रेस जीतेगी और रंधावा साहब बहुत बड़ी लीड के साथ यहाँ से आगे जाएंगे। तो मैं समझता हूँ गुरदासपुर एक बहुत अ, पंजाब के अच्छे मार्जिन से सीट अ, हमारे रंधावा साहब विजयी होंगे। सारे कांग्रेस के कार्यकर्ता बहुत मेहनत से और बहुत उत्साह से कार्य करता काम कर रहे हैं।
भाजपा हैट्रिक लगाने की बात करिए, चार सौ पार की बात कर रही है, इसके लिए क्या?
देखिए, आप पंजाब के कंटेस्ट में बात करिए, अब वो क्या कर रहे हैं, वो तो अभी पांचवें चरण का चुनाव भी नहीं हुआ है, तो अपनी अपनी सब अ, लगाते हैं अनुमान, लेकिन मैं समझता हूं इस बार जो है भाजपा को जो है ब- बहुमत नहीं मिलेगा और कांग्रेस बहुत अच्छा प्रदर्शन करेगी।
ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਹੱਕ ਦੇ ਵਿੱਚ ਵਾਰਡ ਨੰਬਰ ਉਨਤਾਲੀ ਦੇ ਵਿੱਚ ਮਹਿਲਾ ਸਸ਼ਕਤੀਕਰਨ ਦੀ ਮੀਟਿੰਗ ਹੋਈ ਹੈ ਔਰ ਮੈਂ ਬਹੁਤ ਆਭਾਰੀ ਹਾਂ ਕਿ ਮੇਰੇ ਇੱਕ ਸੌ ਸਤਾਈ ਤੇ ਇੱਕ ਸੌ ਅਠਾਈ ਨੰਬਰ ਦੀ ਮਹਿਲਾਵਾਂ ਨੇ ਭਾਰੀ ਸੰਖਿਆ ਦੇ ਵਿੱਚ ਪੁੱਜ ਕਰ ਮੇਰਾ ਜੋ ਮਾਣ ਵਧਾਇਆ ਹੈ, ਮੈਂ ਉਹਨਾਂ ਦਾ ਰਿਣੀ ਹੋ ਗਿਆ ਹਾਂ। ਔਰ ਜੋ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਸੁਪਨੇ ਹੈ, ਖਾਸ ਕਰ ਸਾਡੇ ਢਾਕੀ ਰੋਡ ਦਾ ਸੁਪਨਾ ਫਲਾਈਓਵਰ ਦਾ, ਔਰ ਮੈਂ ਯਕੀਨ ਦਿਵਾਨਾ ਹੈ ਕਿ ਉਹਨਾਂ ਦੀ ਜਿੱਤ ਤੋਂ ਤਿੰਨ ਮਹੀਨੇ ਦੇ ਭੀਤਰ ਭੀਤਰ ਇਸ ਕੰਮ ਨੂੰ, ਜੋ ਬੰਦ ਪਏ ਕੰਮ ਨੂੰ, ਸੁਚਾਰੂ ਢੰਗ ਨਾਲ ਚਲਾਇਆ ਜਾਏਗਾ।
ਅੱਜ ਮੈਂ ਮੁੱਖ ਮਹਿਮਾਨ ਦੇ ਤੌਰ ਤੇ ਕੌਣ ਕੌਣ ਪਹੁੰਚੇ?
ਮੈਂ ਆਭਾਰੀ ਹਾਂ ਪੂਰਵ ਕਾਂਗਰਸ ਮਹਿਲਾ ਅਧਿਅਕਸ਼ ਸ਼੍ਰੀਮਤੀ ਰੰਜਨਾ ਮਹਾਜਨ ਜੀ ਦਾ। ਉਹਨਾਂ ਦੇ ਨਾਲ ਆਈ ਸੀ ਸਾਡੇ ਪ੍ਰੈਜ਼ੈਂਟ ਜਿਹੜੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ ਬਿੱਟੂ ਅਗਰਵਾਲ ਜੀ, ਔਰ ਵਿਸ਼ੇਸ਼ ਕਰ ਮੇਰੇ ਦੋਸਤ ਔਰ ਪਠਾਨਕੋਟ ਨੂੰ ਬੁਲੰਦੀਆਂ 'ਚ ਲੈ ਕੇ ਜਾਣ 'ਚ ਜਿਨ੍ਹਾਂ ਦਾ ਇੱਕ ਅਹਿਮ ਰੋਲ ਰਿਹਾ, ਸ਼੍ਰੀ ਅਮਿਤ ਵਿਜ ਜੀ ਵੀ ਪਹੁੰਚੇ ਹੈ। ਔਰ ਉਹਦੇ ਨਾਲ ਹੀ ਮੇਰੇ ਛੋਟੇ ਵੀਰ ਜੋ ਨਵ ਨਵਨਿਯੁਕਤ ਡਿਸਟ੍ਰਿਕਟ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਹੈ ਅਭਿਅਮ ਸ਼ਰਮਾ ਜੀ ਦਾ ਬਹੁਤ ਨਿੱਘਾ ਸਵਾਗਤ ਕੀਤਾ ਗਿਆ ਮੇਰੇ ਵਾਰਡ ਦੀ ਜਨਤਾ ਦੁਆਰਾ। ਬਹੁਤ ਕਾਬਿਲੇ ਕਾਬਿਲੇ ਤਾਰੀਫ ਜੋ ਅੱਜ ਇੱਥੇ ਮੀਟਿੰਗ ਹੋਈ ਹੈ, ਮੈਂ ਬਹੁਤ ਧੰਨਵਾਦ ਕਰਨਾ ਆਪਣੇ ਵਾਰਡ ਦਾ।
ਕੀ ਰੁਝਾਨ ਰਹਿਣਗੇ ਅੱਜ ਦੀ ਮੀਟਿੰਗ ਤੋਂ ਬਾਅਦ, ਤੁਹਾਨੂੰ ਕੀ ਲੱਗਦਾ ਤੁਹਾਡੇ ਵਾਰਡ?
ਸਰ, ਤੁਸੀਂ ਦੇਖ ਹੀ ਲਿਆ ਕਿ ਮਹਿਲਾਵਾਂ ਨੇ ਮੈਨੂੰ ਬਹੁਤ ਜ਼ਿਆਦਾ ਮਾਨ ਸਨਮਾਨ ਬਖਸ਼ਿਆ, ਕਿਉਂਕਿ ਮੈਂ ਆਪਣੇ ਵਾਰਡ ਦੇ ਵਿੱਚ ਹਮੇਸ਼ਾ ਕੰਮ ਕਰਨ ਨੂੰ ਅੱਗੇ ਰਹਿਣਾ ਹੈ। ਮੈਂ ਨਾ ਸਵੇਰ ਦਿਖੀ, ਨਾ ਰਾਤ ਦਿਖੀ, ਨਾ ਦਿਨ ਦਿਖਿਆ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੇਰੇ ਇੱਕ ਛੋਟੇ ਜਿਹੇ ਬੁਲਾਵੇ ਤੇ ਇੰਨੀ ਭਾਰੀ ਸੰਖਿਆ ਦੇ ਵਿੱਚ, ਖਾਸ ਕਰ ਸ਼ਾਮ ਨੂੰ ਅੱਠ ਸਾਢੇ ਅੱਠ ਵਜੇ ਇੱਕ ਮਹਿਲਾ ਦਾ ਆਪਣੇ ਘਰ ਦੇ ਸਾਰੇ ਕੰਮਕਾਜ ਛੱਡ ਕੇ ਆਣਾ, ਇਹ ਦਰਸਾਉਂਦਾ ਹੈ ਕਿ ਜੋ ਮੇਰੀ ਤਿੰਨ ਸਾਲਾਂ ਦੀ ਕੀਤੀ ਮਿਹਨਤ ਹੈ, ਉਹ ਮੇਰੇ ਵਾਰਡ ਦੀ ਜਨਤਾ ਦੁਆਰਾ ਸਵੀਕਾਰਯੋਗ ਹੈ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.